SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਰਮਨਪ੍ਰੀਤ ਕੌਰ ਖਬਰਾਂ ਲੈ ਕੇ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ ਤੇ ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ ਆਪਾਂ ਮੁੱਖ ਮੰਤਰੀ Punjab ਭਗਵੰਤ ਮਾਨ ਹੋਰਾਂ ਦੀ, ਕਿਉਂਕਿ ਕੱਲ ਗਣਤੰਤਰ ਦਿਵਸ ਸੀ ਤੇ ਇਸ ਮੌਕੇ ਦੇ ਉੱਪਰ ਹੁਸ਼ਿਆਰਪੁਰ ਦੇ ਵਿੱਚ ਤਿਰੰਗਾ ਲਹਿਰਾਇਆ ਜੀ ਉਹਨਾਂ ਨੇ।
ਬਿਲਕੁਲ ਜੀ ਬਿਲਕੁਲ, ਕੱਲ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਹੁਸ਼ਿਆਰਪੁਰ ਦੇ ਵਿੱਚ ਤੇ ਬਾਕੀ ਵੱਖ-ਵੱਖ ਮੰਤਰੀਆਂ ਨੇ ਵੱਖੋ ਵੱਖਰੇ ਥਾਵਾਂ ਦੇ ਉੱਤੇ 26 ਜਨਵਰੀ ਯਾਨੀ ਕਿ ਗਣਤੰਤਰ ਦਿਵਸ ਦਾ ਤਿਰੰਗਾ ਲਹਿਰਾਇਆ। Bharat ਦੇ ਪ੍ਰਧਾਨ ਮੰਤਰੀ ਨੇ ਵੀ 77ਵੇਂ ਗਣਤੰਤਰ ਦਿਵਸ ਦੇ ਮੌਕੇ ਤਿਰੰਗਾ ਲਹਿਰਾਇਆ ਤੇ ਹੋਰ ਵੀ ਵੱਖ-ਵੱਖ ਥਾਵਾਂ ਤੋਂ ਇਹ ਖਬਰਾਂ ਆਈਆਂ, ਕਿਤੇ ਕਿਸੇ ਨੇਤਾ ਨੇ, ਕਿਤੇ ਕਿਸੇ ਨੇਤਾ ਨੇ ਇਹ ਤਿਰੰਗਾ ਲਹਿਰਾਇਆ ਤੇ ਆਪਣੇ ਵਿਚਾਰ ਪ੍ਰਗਟ ਕੀਤੇ ਆ। Punjab ਦੇ ਮੁੱਖ ਮੰਤਰੀ ਨੇ ਇਹ ਗੱਲ ਕਹੀ ਹੈ ਹੁਸ਼ਿਆਰਪੁਰ ਦੇ ਵਿੱਚ ਕਿ ਅਸੀਂ ਗੈਂਗਸਟਰਵਾਦ ਖਤਮ ਕਰ ਰਹੇ ਹਾਂ, ਨਸ਼ਿਆਂ ਨੂੰ ਅਸੀਂ ਖਤਮ ਕਰ ਰਹੇ ਹਾਂ ਤੇ ਅਸੀਂ Punjab ਦੇ ਵਿੱਚ ਕੁਝ ਚੰਗਾ ਕਰ ਰਹੇ ਹਾਂ। ਅਸੀਂ ਸਿਰਫ ਗੱਲਾਂ ਨਹੀਂ, ਅਸੀਂ ਕੰਮ ਚੰਗੇ ਕਰਕੇ ਦਿਖਾ ਰਹੇ ਹਾਂ, ਜਿਹਦੇ ਕਰਕੇ ਲੋਕ ਸਾਡੇ ਤੋਂ ਸੰਤੁਸ਼ਟ ਆ। ਉਧਰ ਪਤਾ ਲੱਗਾ ਜੀ Punjab ਦੇ ਹੋਰ ਵੱਖ-ਵੱਖ ਹਿੱਸਿਆਂ ਦੇ ਵਿੱਚ ਵੀ ਤੇ ਤਿਰੰਗਾ ਲਹਿਰਾਇਆ ਗਿਆ। ਤੇ ਪਰ ਕੱਲ ਇੱਕ ਚੰਗੀ ਗੱਲ ਜਿਹੜੀ ਖਬਰ ਦੇ ਰੂਪ 'ਚ ਆਈ ਆ, ਹਿੰਦ ਦੀ ਚਾਦਰ ਨਾਂ ਦੀ ਇੱਕ ਝਾਕੀ ਆ ਜਿਹੜੀ ਉਹ 26 ਜਨਵਰੀ ਦੇ ਮੌਕੇ ਕਰਤੱਵਿਆ ਪਥ ਦਿੱਲੀ ਤੇ ਪੇਸ਼ ਕੀਤੀ ਗਈ ਆ, ਜਿਹੜੀ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵੇਂ ਬਲਿਦਾਨ ਦਿਹਾੜੇ ਨੂੰ ਸਮਰਪਿਤ ਸੀ, ਬਲਿਦਾਨ ਦਿਨ ਨੂੰ ਸਮਰਪਿਤ ਸੀ। Punjab ਦੇ ਮੁੱਖ ਮੰਤਰੀ ਨੇ ਇਸ ਝਾਕੀ ਦੀ ਪੇਸ਼ਕਾਰੀ ਦੇ ਉੱਤੇ ਖੁਸ਼ੀ ਜ਼ਾਹਰ ਕੀਤੀ ਆ, ਕਿਉਂਕਿ ਬਹੁਤੀ ਵਾਰ ਅਸੀਂ ਕੀ ਦੇਖਦੇ ਹੁੰਦੇ ਆ ਕਿ Punjab ਦੀ ਝਾਕੀ ਨਾ ਹੋਣ ਕਰਕੇ 3, 4, 5 ਦਿਨ ਦੀਆਂ ਖਬਰਾਂ ਬਣਦੀਆਂ। ਐਤਕੀ ਆਪਾਂ ਇਹ ਕਹਿ ਲਈਏ ਵੀ ਸ਼ਰਧਾ ਦੇ ਵਿੱਚ ਆ, ਜਾਂ ਕਹਿ ਲਈਏ ਅੱਗੇ ਵੋਟਾਂ ਆ ਗਈਆਂ, ਜਾਂ ਕੁਛ ਵੀ ਹੋਰ ਕਹਿ ਲਈਏ, ਤੇ ਫਿਰ ਐਤਕੀ ਇਹ ਝਾਕੀ ਨੂੰ ਸ਼ਾਮਲ ਕੀਤਾ ਗਿਆ ਜਿਹੜੀ ਕਿ ਚੰਗੀ ਸੀ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਇਸ ਮੌਕੇ ਦੇ ਉੱਪਰ ਇੱਕ ਵੀਡੀਓ ਇੰਟਰਨੈਟ ਦੇ ਉੱਪਰ ਬਹੁਤ ਜ਼ਿਆਦਾ ਵਾਇਰਲ ਹੋਈ, ਉਸ ਵੀਡੀਓ ਦੀ ਬਹੁਤ ਚਰਚਾ ਹੈ ਤੇ ਇਹ ਗਣਤੰਤਰ ਦਿਵਸ ਦੇ ਮੌਕੇ ਦੇ ਉੱਪਰ ਕੁਰਸੀ ਪਿੱਛੇ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਹੈ, ਬਠਿੰਡੇ ਦੀ ਇਹ ਦੱਸੀ ਜਾ ਰਹੀ ਹੈ ਵੀਡੀਓ, ਇਹ ਕਹਿੰਦੇ ਵਾਹਵਾ ਲੜੇ ਨੇ ਤੇ ਪੈਸਿਆਂ ਦਾ ਵੀ ਕੋਈ ਰੌਲਾ ਸਾਹਮਣੇ ਆਇਆ ਜੀ।
ਹਾਂ ਬਿਲਕੁਲ ਜੀ ਬਿਲਕੁਲ, ਗੱਲ ਤਾਂ ਇਹ ਆ ਕਿ ਜਿਹੜਾ ਤਾਂ ਰੌਲਾ ਸਾਹਮਣੇ ਆਇਆ ਉਹਦੇ ਵਿੱਚ ਪੈਸੇ ਦੇਣ ਤੇ ਲੈਣ ਵਾਲਾ ਦੋਵੇਂ ਹੀ ਕਸੂਰਵਾਰ ਆ। ਇਹਦੇ ਵਿੱਚ ਐ ਨਹੀਂ ਹੁਣ ਕੋਈ ਕੰਮ ਹੋਵੇ, ਮੈਂ ਤੁਹਾਨੂੰ ਪੈਸੇ ਦੇ ਕੇ ਉਹ ਕੰਮ ਕਰਾਵਾਂ ਤੇ ਫਿਰ ਗਲਤ ਤਾਂ ਮੈਂ ਵੀ ਆ ਨਾ, ਜਦੋਂ ਮੈਂ ਪੈਸੇ ਦਿੰਨਾ ਤੇ ਉਦੋਂ ਮੈਂ ਫਿਰ ਗੌਰ ਕਿਉਂ ਨਹੀਂ ਕਰਦਾ? ਜਦੋਂ ਗੱਲ ਵਿਗੜ ਗਈ ਤੇ ਫਿਰ ਮੈਂ ਕਹਾਂ ਜੀ ਇਹਨਾਂ ਨੇ ਪੈਸੇ ਲਏ ਸੀ, ਤੇ ਜੇ ਗੱਲ ਨਾ ਵਿਗੜੇ ਫਿਰ ਕਿਸੇ ਨੇ ਭਾਫ ਨਹੀਂ ਕੱਢਣੀ ਗੀ। ਅਸਲ ਦੇ ਵਿੱਚ ਲੰਘੇ ਕੱਲ ਮੌੜ ਮੰਡੀ ਦੇ ਵਿੱਚ ਗਣਤੰਤਰ ਦਿਵਸ ਦਾ ਸਮਾਗਮ ਰੱਖਿਆ। ਇਹਦੇ ਵਿੱਚ ਆਮ ਆਦਮੀ ਪਾਰਟੀ ਦੇ MLA Sukhbir Singh Maiserkhana ਤੇ ਨਗਰ ਕੌਂਸਲ ਦੇ ਪ੍ਰਧਾਨ ਆ ਜਿਹੜੇ ਕਰਨੈਲ ਸਿੰਘ, ਉਹ ਵੀ ਪਹੁੰਚੇ ਆ। ਉਹ ਹੁਣ ਕੁਰਸੀਆਂ ਲੱਗੀਆਂ ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਉਹਨਾਂ ਦੇ ਸਾਥੀ ਕੁਰਸੀਆਂ ਦੇ ਉੱਤੇ ਬਹਿ ਗਏ, ਜਿਹੜੀਆਂ ਕੁਰਸੀਆਂ ਕਰਨੈਲ ਸਿੰਘ ਦੀਆਂ ਸੀ।
ਕਰਨੈਲ ਸਿੰਘ ਨੇ ਇਸ ਗੱਲ ਤੇ ਰੌਲਾ ਪਾਇਆ ਵੀ ਕੁਰਸੀਆਂ ਤਾਂ ਭਾਈ ਇਹ ਸਾਡੀਆਂ ਤੇ ਭਾਈ ਸਾਡੀਆਂ ਕੁਰਸੀਆਂ ਦੇ ਉੱਤੇ MLA ਸਾਹਿਬ ਕਿਵੇਂ ਬਹਿ ਗਏ। ਲਓ ਜੀ, ਗੱਲ ਇੱਥੇ ਘੈਂਸ ਘੈਂਸ ਕਰਦੀ ਤੇ ਲੜਾਈ ਝਗੜੇ ਤੱਕ ਆ ਗਈ। ਇੱਕ ਪਾਸੇ MLA, ਦੂਜੇ ਪਾਸੇ ਕਰਨੈਲ ਸਿੰਘ ਆ। ਤੇ ਫਿਰ ਜਦੋਂ ਗੱਲ ਧੱਕਾ ਮੁੱਕੀ ਤੇ ਆ ਗਈ ਤੇ ਲੋਕਾਂ ਨੇ ਜੱਫਾ ਪਾ ਕੇ ਦੋਵਾਂ ਨੂੰ ਤੇ ਪਰੇ ਪਰੇ ਕੀਤਾ। ਪਰ ਜਦੋਂ ਪਰੇ ਪਰੇ ਕੀਤਾ, ਚੱਲਦੇ ਕੈਮਰਿਆਂ ਦੇ ਮੂਹਰੇ ਉੱਚੀ ਆਵਾਜ਼ ਦੇ ਵਿੱਚ ਕਰਨੈਲ ਸਿੰਘ ਨੇ ਕੀ ਕਿਹਾ? ਉਹ ਕਹਿੰਦੇ ਵੀ ਮੈਂ ਮਾੜਾ ਜਾਂ ਚੰਗਾ, ਜੇ ਮੈਂ ਬਾਹਲਾ ਮਾੜਾ, ਜੇ ਮੈਂ ਸਹੀ ਬੰਦਾ ਨਹੀਂ, ਤੇ ਤੂੰ ਮੈਨੂੰ 30 ਲੱਖ ਰੁਪਈਆ ਲੈ ਕੇ ਪ੍ਰਧਾਨਗੀ ਕਿਉਂ ਦਿੱਤੀ ਆ? ਮੈਂ 30 ਲੱਖ ਰੁਪਈਆ ਦੇ ਕੇ ਪ੍ਰਧਾਨ ਬਣਿਆ ਤੇ ਮੈਂ ਕੋਈ ਐਵੇਂ ਨਹੀਂ ਬਣਿਆ। ਤੇ ਜੇ ਮੈਂ ਪ੍ਰਧਾਨਗੀ ਦੀ ਕੁਰਸੀ ਲਈ ਆ ਤੇ ਫਿਰ ਪ੍ਰਧਾਨ ਦੀ ਕੁਰਸੀ ਵੀ ਹੁੰਦੀ ਜਿਹਦੇ ਤੇ ਪ੍ਰਧਾਨ ਨੇ ਬਹਿਣਾ ਹੁੰਦਾ। ਇਹ ਇਉਂ ਨਹੀਂ ਵੀ ਕੋਈ ਵੀ ਤੁਸੀਂ ਬਹਾ ਲਓ ਇੱਥੇ ਲਿਆ ਕੇ। ਲਓ ਜੀ, ਹੁਣ ਇਸ ਗੱਲ ਦਾ ਰੌਲਾ ਪੈ ਗਿਆ ਵੀ ਭਾਈ 26 ਜਨਵਰੀ ਦੇ ਮੌਕੇ 30 ਲੱਖ ਦਾ ਰੌਲਾ ਨਿਕਲ ਗਿਆ, ਕਿਉਂਕਿ MLA ਸਾਹਿਬ ਨੇ ਪੈਸੇ ਲਏ ਆ। ਹੋ ਸਕਦਾ ਇਹ ਦੋਸ਼ੀ ਹੋਣ, ਹੋ ਸਕਦਾ ਸੱਚ ਹੋਵੇ, ਪਰ ਇਸ ਮਾਮਲੇ ਦੇ ਉੱਤੇ MLA ਸਾਹਿਬ ਆ ਜਿਹੜੇ ਉਹ ਕੋਈ ਸਪਸ਼ਟ ਨਹੀਂ ਬੋਲੇ। ਤੇ ਪੱਤਰਕਾਰਾਂ ਨੂੰ ਕਰਨੈਲ ਸਿੰਘ ਨੇ ਇਹ ਗੱਲ ਕਹੀ ਆ ਵੀ ਜਦੋਂ ਵੀ ਮੈਨੂੰ ਹਾਈ ਕਮਾਨ ਉੱਤਰ ਪੁੱਛੂਗੀ, ਮੈਂ ਦਲੀਲ ਦੇ ਨਾਲ ਉੱਤਰ ਦੇਵਾਂਗਾ ਇਸ ਮਸਲੇ 'ਚ, ਹਾਂ ਮੇਰੇ ਕੋਲੋਂ ਪੈਸੇ ਲਏ ਆ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਅਸੀਂ ਵੀ ਸਮਝਦੇ ਰਹੇ ਕਿ ਕਰਨੈਲ ਸਿੰਘ ਨੂੰ ਪ੍ਰਧਾਨਗੀ ਕਾਬਲੀਅਤ ਦੇ ਆਧਾਰ ਤੇ ਮਿਲੀ ਆ। ਮਤਲਬ ਇਹ ਹੈ ਜੀ ਕਿ ਇਹਨਾਂ ਨੂੰ ਵੀ ਕੋਈ ਕਾਬਲੀਅਤ ਕੂਬਲੀਅਤ ਦੇ ਆਧਾਰ ਤੇ ਨਹੀਂ, ਇਹਨਾਂ ਨੂੰ ਪੈਸੇ ਕਰਕੇ ਮਿਲੀ ਆ। ਤੇ ਦੂਜੇ ਪਾਸੇ ਜਿਹੜੇ MLA ਆ, ਉਹ ਤਾਂ ਚਲੋ ਗਲਤ ਹੈ ਹੀ ਜੇ ਪੈਸੇ ਲਏ ਆ ਵੀ ਭਾਈ ਤੁਸੀਂ ਪ੍ਰਧਾਨਗੀ ਦੀ ਕੁਰਸੀ ਕਿਵੇਂ ਵੇਚੀ ਆ। ਜਿਹੜੇ ਬੰਦੇ ਨੇ ਪੈਸੇ ਦੇ ਕੇ ਖਰੀਦੀ ਆ, ਗਲਤ ਇਹ ਵੀ ਆ, ਕਾਰਵਾਈ ਦੋਹਾਂ ਦੇ ਉੱਤੇ ਹੀ ਬਣਦੀ ਆ ਵੀ ਤੂੰ ਪੈਸੇ ਦਿੱਤੇ ਕਿਉਂ ਤਾਂ ਤੂੰ ਪੈਸੇ ਲਏ ਕਿਉਂ। ਮੈਂ ਤਾਂ ਕੱਲ੍ਹ ਵੀ ਕਿਹਾ ਸੀਗਾ ਵੀ ਹੁਣੇ ਹੀ ਜਿਹੜੇ ਪ੍ਰਧਾਨ ਕੁਰਸੀਆਂ ਖਰੀਦ ਕੇ ਲਿਆਏ ਆ, ਇਹ ਆਪਦੇ ਵਿਚਾਰ ਸਾਂਝੇ ਕਰ ਦੇਣ, ਨਹੀਂ ਤਾਂ ਵੋਟਾਂ ਦੇ ਮੌਕੇ ਜੇ ਕਹੋਗੇ ਵੀ ਭਾਈ ਮੈਨੂੰ ਪੈਸੇ ਲਏ ਕੁਰਸੀ ਦਿੱਤੀ ਸੀ, ਫਿਰ ਕਿਸੇ ਨੇ ਯਕੀਨ ਨਹੀਂ ਕਰਨਾ। ਪਰ ਗੱਲ ਕੁੱਲ ਮਿਲਾ ਕੇ ਇਹ ਆ ਵੀ ਇਸ ਵੇਲੇ ਪ੍ਰਧਾਨ ਪ੍ਰਧਾਨ ਹੋਈ ਪਈ ਆ, 30-30 ਲੱਖ ਰੁਪਏ ਦੀ ਗੱਲ ਹੋਈ ਪਈ ਆ ਜੀ।
ਜੀ ਬਿਲਕੁਲ, ਰੌਲਾ ਹਰ ਪਾਸੇ ਹੀ ਹੈ 30 ਲੱਖ ਦਾ। ਖੈਰ, ਅੱਗੇ ਵਧਦੇ ਹਾਂ ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ Punjab ਦੀਆਂ ਪੰਜ ਹਸਤੀਆਂ ਨੂੰ ਕਹਿੰਦੇ ਕਿ ਪਦਮ ਪੁਰਸਕਾਰ ਐਲਾਨੇ ਗਏ ਨੇ ਜੀ। ਇਹ ਬਹੁਤ ਵੱਡੀ ਗੱਲ ਹੈ ਵੈਸੇ ਤਾਂ Punjab ਦੇ ਲਈ।
ਹਾਂ ਬਿਲਕੁਲ ਜੀ ਬਿਲਕੁਲ, ਇਹ 'ਚ ਕੋਈ ਦੋ ਰਾਏ ਨਹੀਂ ਕਿ Punjab ਦੀਆਂ ਪੰਜ ਉਹ ਹਸਤੀਆਂ ਜਿਨ੍ਹਾਂ ਨੇ ਵੱਖ-ਵੱਖ ਖੇਤਰਾਂ ਦੇ ਵਿੱਚ ਬਹੁਤ ਵੱਡਾ ਨਾਂ ਖੱਟਿਆ, ਉਹਨਾਂ ਨੂੰ ਪਦਮ ਪੁਰਸਕਾਰ ਐਲਾਨੇ ਗਏ ਆ। ਇਹਨਾਂ ਪੰਜ ਹਸਤੀਆਂ ਦਾ ਤੋੜ ਕੋਈ ਨਹੀਂ, ਇਹ ਪੰਜੇ ਹਸਤੀਆਂ ਆਪਣੇ ਆਪ ਦੇ ਵਿੱਚ ਬਹੁਤ ਵੱਡੀਆਂ। ਮੈਨੂੰ ਲੱਗਦਾ ਵੀ ਇਹ ਪਹਿਲੀ ਵਾਰ ਆਪਾਂ ਕਹਿ ਸਕਦੇ ਵੀ ਭਾਈ ਇਹਨਾਂ ਪੁਰਸਕਾਰਾਂ ਦੇ ਉੱਤੇ ਕੋਈ ਵਿਵਾਦ ਨਹੀਂ ਛਿੜਿਆ। ਹਾਲਾਂਕਿ ਚਲੋ ਸਾਡੀ Punjabi ਭਾਈਚਾਰੇ ਦੀ ਆਦਤ ਆ ਵੀ ਅਸੀਂ ਇਹ ਲਿਖੀ ਜੇ ਗੱਲ, ਧਰਮਿੰਦਰ ਨੂੰ ਕਾਹਦਾ ਪੁਰਸਕਾਰ, ਲੈ ਬੱਲਾਂ ਵਾਲੇ ਸੰਤਾਂ ਨੂੰ ਕਿਉਂ ਪੁਰਸਕਾਰ, ਲੈ ਹਰਮਨਪ੍ਰੀਤ ਕੌਰ ਨੂੰ ਕਾਹਦਾ ਪੁਰਸਕਾਰ, ਇਹ ਤਾਂ ਜੀ ਸਾਜ਼ਿਸ਼ ਆ।
ਇਹ ਤਾਂ ਜੀ ਏਦਾਂ, ਇਹ ਤਾਂ ਹੈਗੀ ਚਲੋ ਠੋਲੇ ਛੱਡਣ ਵਾਲੀ ਗੱਲ ਰਜਾਈ 'ਚ ਬਹਿ ਕੇ, ਪਰ ਕੁੱਲ ਮਿਲਾ ਕੇ ਜਿਹੜਾ ਇਹ ਐਤਕੀ ਪੁਰਸਕਾਰ ਦੇਣ ਦਾ ਐਲਾਨ ਕੀਤਾ ਗਿਆ ਤੇ ਇਹ ਪੁਰਸਕਾਰਾਂ ਦੀ ਚੋਣ ਬੜੀ ਵਧੀਆ ਹੋਈ ਜਾਪਦੀ ਆ, ਕਿਉਂਕਿ ਕਈ ਐਤਕੀ ਪੁਰਸਕਾਰ ਐਸੇ ਲੋਕਾਂ ਨੂੰ ਵੀ ਮਿਲ ਰਹੇ ਆ ਜਿਨ੍ਹਾਂ ਦਾ ਕੋਈ ਵੇਰਵਾ ਨਹੀਂ ਸੀ ਆਇਆ, ਜਿਨ੍ਹਾਂ ਬਾਰੇ ਆਪਾਂ ਜਾਣਦੇ ਹੀ ਨਹੀਂ ਕਿ ਮੈਂ ਵੀ ਪਹਿਲੀ ਵਾਰੀ ਜਾਣਿਆ, ਕਿਉਂਕਿ 131 ਪੁਰਸਕਾਰ ਐਲਾਨੇ ਗਏ ਆ। ਇਹਦੇ ਵਿੱਚ 5 ਪਦਮ ਵਿਭੂਸ਼ਣ, 13 ਪਦਮ ਭੂਸ਼ਣ ਤੇ 113 ਪਤਾ ਲੱਗਾ ਜੀ ਕਿ ਪਦਮ ਸ਼੍ਰੀ ਆ। ਇਹਦੇ ਵਿੱਚ ਧਰਮਿੰਦਰ ਸਾਹਿਬ ਜਿਹੜੇ ਕਿ ਦੁਨੀਆ ਤੋਂ ਚਲੇ ਗਏ ਆ, ਇਹਨਾਂ ਨੂੰ ਦੁਨੀਆ ਤੋਂ ਜਾਣ ਤੋਂ ਬਾਅਦ ਤੇ ਪਦਮ ਵਿਭੂਸ਼ਣ ਪੁਰਸਕਾਰ ਨਾਲ ਐਲਾਨਿਆ ਗਿਆ ਤੇ ਇਹ ਬਹੁਤ ਵੱਡੇ ਅਦਾਕਾਰ ਰਹੇ ਆ ਤੇ Punjab ਦੇ ਨਾਲ ਹੀ ਇਹਨਾਂ ਦਾ ਪਿਛੋਕੜ ਰਿਹਾ ਤੇ ਆਪਾਂ ਇਹਨਾਂ ਦੀ ਅਦਾਕਾਰੀ ਕਿਵੇਂ ਭੁੱਲ ਸਕਦੇ ਆ। ਦੂਜੇ ਨੰਬਰ ਦੀ ਗੱਲ ਕਰ ਲਓ ਹਰਮਨਪ੍ਰੀਤ ਕੌਰ, ਜਿਹੜੀ ਕਿ ਕ੍ਰਿਕਟ ਦੀ ਖਿਡਾਰਨ ਆ, ਕ੍ਰਿਕਟ ਦੀ ਕੁੜੀਆਂ ਦੀ ਟੀਮ ਦੀ ਕਪਤਾਨ ਆ, ਮੋਗੇ ਦੀ ਜੰਮੀ ਜਾਈ ਆ ਤੇ ਉਹਨੇ ਵੀ ਇੱਕ ਨਵਾਂ ਕੀਰਤੀਮਾਨ ਸਥਾਪਿਤ ਕੀਤਾ। ਤੀਜੀ ਗੱਲ ਕਰ ਲਓ ਇੰਦਰਜੀਤ ਸਿੰਘ ਸੇਖੋਂ ਦੀ, ਇੰਦਰਜੀਤ ਸਿੰਘ ਢਿੱਲੋਂ ਹੋਰਾਂ ਦੀ। ਇੰਦਰਜੀਤ ਸਿੰਘ ਢਿੱਲੋਂ ਨੇ ਜਿਹੜੇ ਉਹ ਆਪਾਂ ਜਾਣਦੇ ਕਿ ਅੱਜ ਸਮਾਜ ਜਦੋਂ ਗੰਦ ਪਾਉਣ ਦੇ ਵਿੱਚ, ਸੜਕਾਂ ਤੇ ਗੰਦ ਕੂੜਾ ਸੁੱਟਣ ਦੇ ਵਿੱਚ ਯਕੀਨ ਰੱਖਦਾ, ਉਹ ਫਿਰ ਸਵੇਰੇ ਸਵੇਰੇ ਆਪਦੀ ਕੂੜੇ ਵਾਲੀ ਰੇਹੜੀ ਚੱਕਦੇ ਆ, ਗਲੀਆਂ ਸਾਫ਼ ਕਰਦੇ ਆ, ਨਾਲੀਆਂ ਸਾਫ਼ ਕਰਦੇ ਆ ਤੇ ਉਹਨਾਂ ਨੂੰ ਇਸ ਸੇਵਾ ਦੇ ਬਦਲੇ ਤੇ ਸੇਵਾ ਦੇ ਖੇਤਰ 'ਚ ਸੋਸ਼ਲ ਵਰਕਰ ਦੇ ਤੌਰ ਦੇ ਉੱਤੇ ਪੁਰਸਕਾਰ ਐਲਾਨਿਆ ਗਿਆ। ਫਿਰ ਤੁਸੀਂ ਗੱਲ ਕਰ ਲਓ ਬਲਦੇਵ ਸਿੰਘ ਹੋਰਾਂ ਦੀ। ਬਲਦੇਵ ਸਿੰਘ ਹਾਕੀ ਦੇ ਕੋਚ ਆ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਰਾਣੀ ਰਾਮਪਾਲ ਸਮੇਤ ਪਤਾ ਨਹੀਂ ਕਿੰਨੀਆਂ ਖਿਡਾਰਨਾਂ ਤੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਸਿਰੇ ਤੇ ਲੱਗੀਆਂ ਤੇ ਉਹ ਮੋਗੇ ਦੇ ਵਿੱਚ ਇਸ ਵੇਲੇ ਆਪਦੀ ਅਕੈਡਮੀ ਚਲਾਉਂਦੇ ਆ। ਤੇ ਫਿਰ ਚੌਥੀ ਗੱਲ ਹੈਗੀ ਜੀ ਡੇਰੇ ਬੱਲਾਂ ਵਾਲੇ ਸੰਤਾਂ ਦੀ। ਸੰਤ ਨਰਿੰਜਣ ਦਾਸ ਨੂੰ ਇਹ ਪੁਰਸਕਾਰ ਐਲਾਨਿਆ ਗਿਆ। ਇਹਨਾਂ ਦਾ ਵੀ ਰਵਿਦਾਸ ਭਾਈਚਾਰੇ ਦੇ ਵਿੱਚ, ਸਾਡੇ ਇਸ ਸਮਾਜ ਦੇ ਵਿੱਚ, ਦਲਿਤ ਭਾਈਚਾਰੇ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈਗਾ। ਸੋ ਇਹਨਾਂ ਸਾਰੀਆਂ ਹਸਤੀਆਂ ਨੂੰ ਪਦਮ ਪੁਰਸਕਾਰ ਐਲਾਨੇ ਗਏ ਆ, ਜਿਹੜੀਆਂ ਕਿ ਸੱਚੀ ਮੁੱਚੀ ਕਾਬਲ ਆ ਵੀ ਭਾਈ ਆਪੋ ਆਪਣੇ ਖੇਤਰ ਦੇ ਵਿੱਚ ਜਿਹਨਾਂ ਦਾ ਬਹੁਤ ਵੱਡਾ ਨਾਂ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਬੈਂਕ ਯੂਨੀਅਨ ਕਹਿੰਦੇ ਵੀ ਹੁਣ ਹੜਤਾਲ ਤੇ ਜਾ ਰਹੀ ਹੈ ਜੀ, ਇਹ ਕਿਹੜੀ ਗੱਲੋਂ ਹੜਤਾਲ ਹੋ ਰਹੀ ਹੈ ਜੀ ਉਹਨਾਂ ਦੀ?
ਇਹ ਜੀ ਅੱਜ ਜਾ ਰਹੀ ਆ, ਕਿਉਂਕਿ ਅੱਜ 27 ਤਰੀਕ ਨੂੰ Bharat ਦੀ ਬੈਂਕਿੰਗ ਯੂਨੀਅਨ ਜਿਹੜੀ ਉਹ ਹੜਤਾਲ ਤੇ ਜਾ ਰਹੀ ਆ। ਮੰਗਾਂ ਉਹਨਾਂ ਦੀਆਂ ਇਹ ਆ ਵੀ ਇੱਕ ਤਾਂ ਬੜੀ ਕਲੀਅਰ ਗੱਲ ਆ ਵੀ ਤੁਸੀਂ ਜਿਹੜਾ 5 ਦਿਨ ਦਾ ਹਫ਼ਤਾ ਰੱਖੋ, ਵਰਕ ਦਾ ਜਿਹੜਾ ਕੰਮ ਦਾ ਜਿਹੜਾ ਹਫ਼ਤਾ ਇਹ 5 ਦਿਨ ਦਾ ਹੋਣਾ ਚਾਹੀਦਾ, 6 ਦਿਨ ਦਾ ਨਹੀਂ। ਦੂਜੀ ਮੰਗ ਹੈ ਜੀ ਕਿ ਭਾਈ ਬੈਂਕਾਂ ਦਾ ਨਿੱਜੀਕਰਨ ਕੀਤਾ ਜਾ ਰਿਹਾ, ਜਿਹੜਾ ਮੁਲਾਜ਼ਮ ਰਿਟਾਇਰ ਹੋ ਗਿਆ ਛੇਤੀ ਭਰਿਆ ਨਹੀਂ ਜਾ ਰਿਹਾ ਤੇ ਬੈਂਕਾਂ ਦੇ ਉੱਤੇ ਓਵਰਲੋਡ ਬੋਝ ਆ। ਇਹ ਸਾਰੀਆਂ ਗੱਲਾਂ ਨੂੰ ਮੁੱਖ ਰੱਖ ਕੇ ਹੜਤਾਲ ਹੋ ਰਹੀ ਆ। ਤੇ ਮੈਂ ਕੱਲ੍ਹ ਰਿਪੋਰਟ ਪੜ੍ਹੀ ਸੀ ਕਿ ਜਦੋਂ ਇਹ ਇਹੋ ਜਿਹਾ ਕੋਈ ਐਲਾਨ ਹੋਵੇ, ਉਹਦੇ ਨਾਲ ਕਈ 100 ਕਰੋੜ ਰੁਪਈਏ ਦਾ ਇੱਕ ਦਿਨ ਦੇ ਵਿੱਚ ਦੇਸ਼ ਦਾ ਨੁਕਸਾਨ ਹੁੰਦਾ। ਉਹਦਾ ਕਾਰਨ ਵੀ ਕਿਸੇ ਦਾ ਡੀਡੀ ਨਿਕਲਣਾ, ਕਿਸੇ ਦਾ ਡੀਡੀ ਬਣਾਉਣਾ, ਕਿਸੇ ਦੇ ਪੈਸੇ ਜਾਣੇ, ਕਿਸੇ ਦੇ ਆਉਣੇ ਆ, ਉਹ ਫਿਰ ਇੱਕ ਦਿਨ ਦੇ ਵਿੱਚ ਹੀ ਤੇ ਹਫੜਾ ਦਫੜੀ ਜਿਹੀ ਮੱਚ ਜਾਂਦੀ ਆ। ਸੋ ਕੁੱਲ ਮਿਲਾ ਕੇ ਗੱਲ ਇਹ ਜੀ ਕਿ ਅੱਜ ਬੈਂਕਾਂ ਨਹੀਂ ਖੁੱਲਣਗੀਆਂ ਜੀ।
ਜੀ, ਪਰ ਟਹਿਣਾ ਸਾਹਿਬ, ਵੱਡੀ ਗੱਲ ਇਹ ਹੈ ਕਿ ਪਿਛਲੇ 4 ਦਿਨ ਤਾਂ ਅੱਗੇ ਬੈਂਕਾਂ ਬੰਦ ਰਹੀਆਂ ਨੇ ਤੇ ਅੱਜ ਫੇਰ ਹੜਤਾਲ ਹੋ ਗਈ, ਤੇ ਜਿਹੜੇ ਲੋਕ ਵਿਚਾਰੇ ਜਿਨ੍ਹਾਂ ਨੂੰ ਕੰਮ ਹੈ ਬੈਂਕ ਤਾਈਂ, ਉਹ ਕਿੱਥੇ ਜਾਣਗੇ? ਉਹ ਕਿਉਂ ਖੱਜਲ ਹੋ ਰਹੇ ਨੇ ਵਿਚਾਰੇ?
ਦੇਖੋ, ਇਹ ਤਾਂ ਗੱਲ ਤੁਹਾਡੀ ਸਹੀ ਆ, ਪਰ ਗੱਲ ਹੁਣ ਕਵੇ ਬੰਦਾ ਕਿਹਨੂੰ? ਸਰਕਾਰ ਦਾ ਕੰਮ ਹੁੰਦਾ ਇਹਨਾਂ ਗੱਲਾਂ ਦੇ ਉੱਤੇ ਗੌਰ ਕਰਨਾ, ਤੇ 26 ਜਨਵਰੀ ਦੇ ਮੌਕੇ ਤਾਂ ਚਲੋ ਗਣਤੰਤਰ ਦਿਵਸ ਸੀ ਤੇ ਇਹ ਛੁੱਟੀ ਉਹਨਾਂ ਨੇ ਆਪ ਬਣਾਈ ਆ। ਸੋ ਕੁੱਲ ਮਿਲਾ ਕੇ ਗੱਲ ਹੈ ਜੀ ਕਿ ਲੋਕਾਂ ਦੀ ਖੱਜਲਤਾ ਖੁੱਜਲਤਾ ਦੇ ਵੱਲ ਕੋਈ ਨਹੀਂ ਵੇਂਹਦਾ, ਤੇ ਹਰ ਬੰਦਾ ਇਹ ਚਾਹੁੰਦਾ ਜੀ ਕਿ ਮੇਰੀ ਮਸਲੇ ਦੀ ਮੇਰੇ ਗੱਲ ਹੋਵੇ, ਮੇਰੇ ਮਸਲੇ ਨੂੰ ਹੱਲ ਕੀਤਾ ਜਾਵੇ। ਪਰ ਇਹ ਗੱਲ ਸੱਚ ਵੀ ਹੈ, ਦੇਖੋ ਛੁੱਟੀਆਂ ਦੇ ਤਾਂ ਮੈਂ ਪੱਖ ਦੇ ਵਿੱਚ ਨਹੀਂ ਆ, ਉੱਦਾਂ ਬੈਂਕਿੰਗ ਪ੍ਰਣਾਲੀ ਹੈ ਜਿਹੜੀ ਉਹ ਆਉਂਦੇ ਸਮੇਂ ਦੇ ਵਿੱਚ ਨਿੱਜੀ ਹੱਥਾਂ ਦੇ ਵਿੱਚ ਚਲੀ ਜਾਣੀ ਆ। ਤੁਸੀਂ ਸਰਕਾਰੀ ਤੇ ਪ੍ਰਾਈਵੇਟ ਬੈਂਕਾਂ ਦੀ ਤੁਲਨਾ ਕਰਕੇ ਦੇਖ ਲਓ, ਸਰਕਾਰੀ ਬੈਂਕਾਂ ਦੇ ਹਾਲਾਤ ਕੀ ਆ, ਪ੍ਰਾਈਵੇਟ ਦੇ ਕੀ ਆ। ਉੱਥੇ ਸਹੂਲਤਾਂ ਦੀ ਗੱਲ ਦੇਖ ਲਓ, ਸਰਕਾਰੀ ਦੇ ਹਾਲਾਤ ਕੀ ਆ, ਪ੍ਰਾਈਵੇਟ ਦੇ ਕੀ ਆ। ਉੱਥੇ ਮੁਲਾਜ਼ਮਾਂ ਦੀ ਗਿਣਤੀ ਵੇਖ ਲਓ, ਸਰਕਾਰੀ ਦੇ ਵਿੱਚ ਕਿੰਨੇ ਤੇ ਪ੍ਰਾਈਵੇਟ ਦੇ ਵਿੱਚ ਕਿੰਨੇ ਆ। ਸੋ ਆਉਂਦੇ ਸਮੇਂ ਦੇ ਵਿੱਚ ਹੌਲੀ ਹੌਲੀ ਮੇਰਾ ਖਿਆਲ ਆ ਵੀ ਬੈਂਕਾਂ ਦਾ ਨਿੱਜੀਕਰਨ ਵਧੂਗਾ ਜੀ।
ਜੀ, ਬਿਲਕੁਲ ਸਹੀ। ਅੱਗੇ ਵਧਦੇ ਹਾਂ ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਜੀ ਨਾਭਾ ਕਤਲਕਾਂਡ ਦੀ। ਨਾਭਾ ਕਤਲ ਕੇਸ ਦੇ ਵਿੱਚ ਪੁਲਿਸ ਵੱਲੋਂ 2 ਗ੍ਰਿਫਤਾਰ ਕੀਤੇ ਗਏ ਨੇ ਜੀ।
ਪਹਿਲੀ ਗੱਲ ਤਾਂ ਵੀ ਨਾਭਾ ਕਤਲ ਕੇਸ ਹੈ ਕੀ ਆ? ਪਿਛਲੇ ਦਿਨੀ ਇੱਕ ਅਮਨਦੀਪ ਸਿੰਘ ਨਾਂ ਦੇ Punjab ਪੁਲਿਸ ਦੇ ਹੌਲਦਾਰ ਨੂੰ ਕੁਝ ਕੁ ਲੋਕਾਂ ਨੇ ਮਾਰਤਾ, ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਮਾਰਤਾ, ਜਿਹੜਾ ਕਿ ਨਾਭਾ ਖੇਤਰ ਦੇ ਵੱਲ ਰਹਿਣ ਵਾਲਾ ਸੀਗਾ ਜੀ। ਇਹ ਹੁਣ ਪੁਲਿਸ ਦੇ ਵੱਲੋਂ 2 ਜਣੇ ਗ੍ਰਿਫਤਾਰ ਕੀਤੇ ਗਏ ਆ। ਇਹਨਾਂ ਨੇ ਇਸ ਗੱਲ ਨੂੰ ਕਬੂਲ ਕਰ ਲਿਆ ਕਿ ਅਸੀਂ ਇਸ ਕਰਕੇ ਕਤਲ ਕੀਤਾ ਕਿਉਂਕਿ ਪੈਸਿਆਂ ਦਾ ਲੈਣ ਦੇਣ ਸੀ, ਤੇ ਪੈਸੇ ਵੀ ਥੋੜ੍ਹੇ ਜਿਹੇ ਸੀ, ਕੋਈ ਬਾਹਲੇ ਨਹੀਂ ਸੀ, ਮਾਮੂਲੀ ਜਿਹਾ ਲੈਣ ਦੇਣ ਸੀਗਾ। ਇਹਦੇ ਵਿੱਚ ਇਹ ਜਿਹੜਾ ਹੌਲਦਾਰ ਆ ਤੇ ਉਹਦੀ ਤਾਂ ਮੌਤ ਹੋ ਗਈ ਸੀ ਤੇ ਉਹਦਾ ਭਰਾ ਜਿਹੜਾ ਸਕਾ ਉਹ ਜ਼ਖਮੀ ਹੋ ਗਿਆ ਸੀ। ਸੋ ਕੁੱਲ ਮਿਲਾ ਕੇ ਇਹ ਆ ਕਿ ਬੜੀ ਮੰਦਭਾਗੀ ਘਟਨਾ ਵਾਪਰੀ ਆ। ਥੋੜ੍ਹੇ ਥੋੜ੍ਹੇ ਪੈਸਿਆਂ ਦੇ ਪਿੱਛੇ Punjab ਦੇ ਵਿੱਚ Punjabi Punjabi ਨੂੰ ਮਾਰ ਦੇਵੇ ਤੇ ਦੁੱਖ ਦੀ ਗੱਲ ਹੈਗੀ ਹੈ ਜੀ।
ਜੀ, ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ, ਅੱਗੇ ਵਧਦੇ ਹਾਂ। ਚਾਈਨਾ ਡੋਰ ਦਾ ਕਹਿਰ ਮੁੱਕਣ ਦਾ ਨਾਂ ਨਹੀਂ ਲੈ ਰਿਹਾ ਜੀ। ਹਰ ਰੋਜ਼ ਇਸ ਡੋਰ ਨੂੰ ਲੈ ਕੇ ਖਬਰਾਂ ਆ ਰਹੀਆਂ ਨੇ ਤੇ ਚਾਈਨਾ ਡੋਰ ਦਾ ਕਰਕੇ ਇੱਕ ਔਰਤ ਦੀ ਮੌਤ ਹੋ ਗਈ ਹੈ ਜੀ।
ਹਾਂ ਬਿਲਕੁਲ ਜੀ, ਇੱਕ ਹੋਰ ਵੀ ਗੱਲ ਆ, ਲੰਘੇ ਕੱਲ੍ਹ ਫਰੀਦਕੋਟ ਦੀਆਂ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਨੇ ਪੰਡਾਂ ਭਰ ਕੇ ਚਾਈਨਾ ਡੋਰ ਦੀਆਂ, ਜਿਹੜੀਆਂ ਕਿ ਵੱਖ-ਵੱਖ ਥਾਵਾਂ ਤੋਂ, ਸੜਕਾਂ ਤੋਂ, ਛੱਤਾਂ ਤੋਂ ਇਕੱਠੀ ਕੀਤੀ ਗਈ ਆ, ਇਹ ਪਤਾ ਲੱਗਾ ਜੀ ਪ੍ਰਸ਼ਾਸਨ ਨੂੰ ਸੌਂਪਤੀਆਂ। ਉਹ ਕਹਿੰਦੇ ਜੀ ਆਹ ਲਓ ਸਬੂਤ, ਤੇ ਇਹ ਵਿਕ ਰਹੀ ਆ ਤਾਂ ਹੀ ਟੁੱਟ ਰਹੀ ਆ ਤੇ ਤਾਂਹੀਓ ਅਸੀਂ ਚੱਕ ਕੇ ਲਿਆਏ ਆ। ਤੇ ਮੈਂ ਉਹ ਪੰਡਾਂ ਆਪ ਦੇਖੀਆਂ ਵੀ ਉਹਨਾਂ ਨੇ ਕਿਵੇਂ ਸ਼ਹਿਰ ਵਾਸੀਆਂ ਨੇ ਤੇ ਚਾਈਨਾ ਡੋਰ ਦੀਆਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ, ਪੁਲਿਸ ਅਧਿਕਾਰੀਆਂ ਨੂੰ ਸੌਂਪੀਆਂ। ਉਹਨਾਂ ਨੇ ਕਿਹਾ ਜੀ ਕਰੋ ਕਾਰਵਾਈ ਹੁਣ, ਇਸ ਤੋਂ ਇਲਾਵਾ ਹੋਰ ਕਿਹੜੀ ਕਾਰਵਾਈ ਚਾਹੀਦੀ ਹੈ, ਕਿਹੜਾ ਸਬੂਤ ਚਾਹੀਦਾ। ਉਸ ਤੋਂ ਅਗਲੀ ਗੱਲ ਹੈ ਵੀ ਚਾਈਨਾ ਡੋਰ ਦਾ ਕਹਿਰ ਤਾਂ ਸੱਚੀ ਮੁੱਚੀ ਬਹੁਤ ਵੱਡਾ। ਤੁਸੀਂ ਮੈਂ ਕਿਤੇ ਜਾ ਰਹੇ ਹਾਂ, ਤੁਹਾਨੂੰ ਮੈਨੂੰ ਪਤਾ ਹੀ ਨਹੀਂ ਵੀ ਭਾਈ ਮੋਟਰਸਾਈਕਲ ਤੇ ਸਕੂਟਰੀ ਦੇ ਉੱਤੇ ਕੀ ਤੋਂ ਕੀ ਬਣ ਜਾਣਾ ਅਗਲੇ ਪਲ।
ਤੇ ਨਾ ਹੀ ਕੋਈ ਮੰਨ ਕੇ ਰਾਜ਼ੀ ਆ ਵੀ ਭਾਈ ਸਾਡੀ ਇਹ ਗਲਤੀ ਆ। ਪਰ ਸਾਰੇ ਇਸ ਮਾਮਲੇ 'ਚ ਢੀਠ ਆ। ਇਹਦੇ 'ਚ ਮਾਪੇ ਵੀ ਢੀਠ ਆ, ਬੱਚੇ ਵੀ ਢੀਠ ਆ, ਵੇਚਣ ਵਾਲੇ ਵੀ ਢੀਠ ਆ, ਪੁਲਿਸ ਵੀ ਢੀਠ ਆ, ਸਰਕਾਰ ਪੂਰੀ ਢੀਠ ਆ। ਕਦੇ ਕਿਸੇ ਮਾਂ-ਬਾਪ ਨੇ ਗੱਲ ਕਹੀ ਹੀ ਨਹੀਂ ਕਿ ਜਿਹੜਾ ਬੱਚਾ ਸਾਡੇ ਵਾਲਾ ਛੱਤ ਦੇ ਉੱਤੇ ਚੜ੍ਹ ਕੇ ਤੇ ਪਤੰਗ ਚੜ੍ਹਾ ਰਿਹਾ, ਇਹ ਕਿਹੜੀ ਡੋਰ ਨਾਲ ਚੜ੍ਹਾ ਰਿਹਾ। ਇਹ ਆਪਾਂ ਉਡੀਕੀ ਜਾਂਦੇ ਵੀ ਭਾਈ ਸਾਡੇ ਵਾਲੇ ਬੱਚੇ ਦਾ ਕੀ ਜਾਂਦਾ, ਇਹਦੇ ਕਰਕੇ ਕਿਸੇ ਹੋਰ ਦਾ ਨੁਕਸਾਨ ਹੁੰਦਾ, ਆਪਾਂ ਨੂੰ ਕੀ ਆ। ਜਦੋਂ ਉਧਰਲਾ ਵੀ ਪਤੰਗ ਚੜਾਉਂਦਾ ਫਿਰ ਆਪਣੇ ਦਾ ਨੁਕਸਾਨ ਹੁੰਦਾ ਤੇ ਫਿਰ ਆਪਾਂ ਚੀਕਾਂ ਮਾਰਦੇ ਆ। ਸੋ ਗੱਲ ਇਹ ਜੀ ਕਿ ਇਹਦੇ ਵਿੱਚ ਪੁਲਿਸ ਤੰਤਰ ਵੀ ਗਲਤ ਆ, ਇਹਦੇ ਵਿੱਚ ਮਾਪੇ ਵੀ ਗਲਤ ਆ, ਬੱਚੇ ਵੀ ਗਲਤ ਆ, ਸਾਰੇ ਹੀ ਗਲਤ ਹੈਗੇ ਆ। ਉਸ ਤੋਂ ਅਗਲੀ ਗੱਲ ਹੈ ਵੀ ਸਰਬਜੀਤ ਕੌਰ ਨਾਂ ਦੀ ਔਰਤ ਜਿਹੜੀ ਕਿ ਆਪਦੀ ਭਾਣਜੀ ਦੇ ਵਿਆਹ ਦੇ ਲਈ ਸਮਾਨ ਖਰੀਦਣ ਚੱਲੀ ਸੀ, ਉਹਦੇ ਗਲ ਦੇ ਵਿੱਚ ਡੋਰ ਫਿਰ ਗਈ, ਸਕੂਟਰੀ ਤੇ ਜਾ ਰਹੀ, ਉਹਦੀ ਮੌਤ ਹੋ ਗਈ ਆ। ਆਪਾਂ ਜਾਣਦੇ 3, 4, 5 ਦਿਨ ਪਹਿਲਾਂ ਇੱਕ ਬੱਚਾ ਜਿਹੜਾ ਤੇ ਉਹਦੀ ਮੌਤ ਹੋ ਗਈ ਸੀ, ਉਹ ਸਕੂਲੋਂ ਆ ਰਿਹਾ ਸੀਗਾ ਜੀ ਘਰੇ ਆਪਣੇ ਮੋਟਰਸਾਈਕਲ ਦੇ ਉੱਤੇ, ਇਹਦੇ ਗਲ ਦੇ ਵਿੱਚ ਡੋਰ ਫਿਰ ਗਈ ਆ। ਮਤਲਬ ਇਹ ਜੀ ਕਿ ਹਰ ਸਾਲ ਦਰਜਨਾਂ ਦੀ ਗਿਣਤੀ ਦੇ ਵਿੱਚ ਐਸੇ ਲੋਕ ਹੁੰਦੇ ਆ ਜਿਨ੍ਹਾਂ ਦੇ ਚਿਹਰੇ ਕੱਟੇ ਜਾਂਦੇ ਆ, ਅੱਖਾਂ ਦੇ ਉੱਤੇ ਕੱਟ ਲੱਗ ਜਾਂਦਾ, ਠੋਡੀ ਤੇ ਕੱਟ ਲੱਗ ਗਿਆ, ਸਿਰ ਤੇ ਕੱਟ ਲੱਗ ਗਿਆ, ਟਾਂਕੇ ਲੱਗੇ ਤੇ ਉਮਰ ਭਰ ਦੇ ਲਈ ਦਾਗ ਉਹਨਾਂ ਨੂੰ ਮਿਲ ਜਾਂਦੇ ਆ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਜੀ ਮਨਾਲੀ ਦੀ। ਬਹੁਤ ਬਰਫ਼ ਪਈ ਹੈ ਉੱਥੇ, ਜਿਹਦੇ ਕਰਕੇ ਬਹੁਤ ਸਾਰੇ ਮੁਸਾਫਰ ਉੱਥੇ ਫਸ ਗਏ ਨੇ ਜੀ।
ਹਾਂ ਬਿਲਕੁਲ ਜੀ, ਮਨਾਲੀ ਹੋਵੇ ਜਾਂ ਕੋਈ ਹੋਰ ਪਹਾੜੀ ਖੇਤਰ, ਬਰਫ਼ਬਾਰੀ ਬਹੁਤ ਹੋਈ ਹੈ। ਇਸੇ ਕਰਕੇ Punjab ਦੇ ਵਿੱਚ ਇਸ ਵੇਲੇ ਤੇ ਮੌਸਮ ਬਦਲਿਆ ਬਦਲਿਆ ਠੰਡਾ ਮੌਸਮ ਵੱਧਦਾ, ਕਿਉਂਕਿ ਉਧਰਲੇ ਪਾਸੇ ਪਹਾੜੀ ਖੇਤਰਾਂ ਦੇ ਵੱਲ ਬਰਫ਼ਬਾਰੀ ਬਹੁਤ ਹੋ ਗਈ ਆ। ਮਨਾਲੀ ਜਾਂ ਕੋਈ ਹੋਰ ਹਿੱਲ ਸਟੇਸ਼ਨ ਹੋਵੇ ਤੇ ਆਮ ਤੌਰ ਦੇ ਉੱਤੇ ਲੋਕਾਂ ਦੀ ਇੱਛਾ ਹੁੰਦੀ ਵੀ ਅਸੀਂ ਬਰਫ਼ ਪੈਂਦੀ ਵੇਖਣੀ ਆ। ਉਹ ਫਿਰ ਬਰਫ਼ ਪੈ ਹੀ ਇੰਨੀ ਗਈ ਆ ਵੀ ਭਾਈ ਗੱਡੀਆਂ ਫਸ ਗਈਆਂ, ਧਸ ਗਈਆਂ। ਹੁਣ ਬਾਹਰਲੇ ਮੁਲਕਾਂ ਦੇ ਵਿੱਚ ਜ਼ਿੰਦਗੀ ਪ੍ਰਭਾਵਿਤ ਤਾਂ ਭਾਵੇਂ ਸਨੋ ਕਰਕੇ ਹੁੰਦੀ ਆ, ਪਰ ਇਸ ਪੱਧਰ ਤੇ ਨਹੀਂ ਹੁੰਦੀ, ਕਿਉਂਕਿ ਉਹਨਾਂ ਨੂੰ ਪਤਾ ਵੀ ਭਾਈ ਸੜਕ ਅਸੀਂ ਇੰਨੀ ਕੁ ਵਿਹਲੀ ਕਿਵੇਂ ਕਰ ਲੈਣੀ ਆ, ਘਰ ਦੇ ਵਿੱਚੋਂ ਕਾਰ ਕੱਢ ਕੇ ਕਿਵੇਂ ਲਿਜਾਣੀ ਆ। ਪਰ ਇੱਥੇ ਕਿਹੜਾ ਸੜਕਾਂ ਤੇ ਲੂਣ ਪਾਇਆ ਜਾਂਦਾ, ਇਸ ਤਾਂ ਇਕੱਲਾ ਦਾਲ ਸਬਜ਼ੀ 'ਚ ਹੀ ਪਾਇਆ ਜਾਂਦਾ। ਸੋ ਗੱਲ ਇਹ ਜੀ ਕਿ ਇਸ ਵੇਲੇ ਮਨਾਲੀ ਦੇ ਵਿੱਚ, ਸ਼੍ਰੀਨਗਰ ਦੇ ਹੋਰ ਹਿੱਸਿਆਂ ਦੇ ਵੱਲ ਤੇ ਬਹੁਤ ਵੱਡੇ ਪੱਧਰ ਤੇ ਬਰਫ਼ਬਾਰੀ ਹੋਈ ਆ, ਜਿਹਦੇ ਕਰਕੇ ਜਨਜੀਵਨ ਬਹੁਤ ਵੱਡੇ ਪੱਧਰ ਤੇ ਪ੍ਰਭਾਵਿਤ ਹੋਇਆ ਜੀ।
ਟਹਿਣਾ ਸਾਹਿਬ, ਫਿਰ ਇਸ ਹਿਸਾਬ ਦੇ ਨਾਲ ਤਾਂ ਹਾਲੇ Punjab ਦੇ ਵਿੱਚੋਂ ਠੰਡ ਜਿਹੜੀ ਉਹ ਨਹੀਂ ਜਾਊਗੀ ਜੀ। Punjab ਦਾ ਮੌਸਮ ਇਸ ਵੇਲੇ ਕਿਵੇਂ ਦਾ?
ਇਸ ਵੇਲੇ ਜੀ Punjab ਦੇ ਵਿੱਚ ਬਦਲਵਾਈ ਆ। ਜਦੋਂ ਹੁਣ ਆਪਾਂ jalandhar ਦੀ ਗੱਲ ਕਰਦੇ ਆ ਤੇ ਸਵੇਰ ਦੇ ਵੇਲੇ ਦੀ ਭੂਰ ਜਿਹੀ ਪਈ ਜਾਂਦੀ ਆ। ਮੈਂ ਹੁਣ ਵੀ ਬਾਹਰ ਵੇਖਿਆ ਨਿਕਲ ਕੇ ਤੇ ਭੂਰ ਜਿਹੀ ਪਈ ਜਾਂਦੀ ਆ, ਉਹ ਸੜਕ ਗਿੱਲੀ ਜਿਹੀ ਹੋਈ ਪਈ ਆ। ਰਾਤ ਖਬਰ ਆਈ ਸੀ ਕਿ amritsar ਦੇ ਵਿੱਚ ਮੀਂਹ ਖਾਸਾ ਪੈ ਗਿਆ। ਸੋ Punjab ਦੇ ਵਿੱਚ ਆਉਂਦੇ 24 ਘੰਟਿਆਂ ਦੇ ਵਿੱਚ ਵਾਹਵਾ ਮੀਂਹ ਪੈਣ ਦੀ ਆਸ ਆ ਤੇ ਮੌਸਮ ਵਿਭਾਗ ਨੇ ਇਹ ਗੱਲ ਕਹੀ ਆ ਕਿ ਹਾਲੇ ਠੰਡ ਘੱਟੋ ਘੱਟ 1.5-2 ਹਫ਼ਤੇ ਜਾਣੀ ਨਹੀਂ, ਕਿਉਂਕਿ ਜਦੋਂ ਕਹਿਣ ਪਰ ਮੀਂਹ ਪੈ ਜਾਂਦਾ ਤੇ ਨਾਲ ਦੀ ਨਾਲ Punjab ਦੇ ਵਿੱਚ ਠਾਰੀ ਦੇ ਵਿੱਚ ਵਾਧਾ ਹੋ ਜਾਂਦਾ। ਸੋ ਕੁੱਲ ਮਿਲਾ ਕੇ ਇਹ ਜੀ ਕਿ ਪੰਜਾਬੀਆਂ ਨੂੰ ਹਾਲੇ ਠੰਡ ਦਾ ਸਾਹਮਣਾ ਕਰਨਾ ਪਊਗਾ।
ਜੀ, ਤੇ ਮਨੋਰੰਜਨ ਜਗਤ ਦਾ ਕੀ ਹਾਲ ਹੈ ਜੀ? ਕੋਈ ਖਬਰ ਮਨੋਰੰਜਨ ਜਗਤ ਦੀ?
ਹਾਂ ਬਿਲਕੁਲ, ਮਨੋਰੰਜਨ ਜਗਤ ਠੀਕ ਹੈ ਜੀ। ਮਨੋਰੰਜਨ ਜਗਤ ਦੇ ਵਿੱਚ ਇਸ ਵੇਲੇ ਹਰ ਰੋਜ਼ ਹੀ ਕੋਈ ਨਾ ਕੋਈ ਨਵੀਂ ਜਾਣਕਾਰੀ ਆਉਂਦੀ ਹੈ। ਬਾਰਡਰ 2 ਫਿਲਮ ਆਈ ਆ ਤੇ ਇਹ ਫਿਲਮ ਨੂੰ Punjab ਦੇ ਵਿੱਚ ਵੀ ਸੋਹਣਾ ਹੁੰਗਾਰਾ ਮਿਲਿਆ ਤੇ ਕੁੱਲ ਦੇਸ਼ ਦੇ ਵਿੱਚ ਵੀ। ਇਹਨੇ ਪਹਿਲੇ 3 ਦਿਨਾਂ ਦੇ ਵਿੱਚ ਸ਼ੁੱਕਰ, ਸ਼ਨੀ, ਐਤਵਾਰ ਨੂੰ ਲਗਭਗ 150 ਕਰੋੜ ਦੀ ਕਲੈਕਸ਼ਨ ਕੀਤੀ ਆ। ਦੂਜੀ ਗੱਲ ਇਹ ਆ ਵੀ ਇਵੇਂ ਹੀ Punjabi ਸਿਨੇਮਾ ਵੀ ਚੱਲੇ ਦੀ ਕਾਮਨਾ ਕਰਦੇ ਆ, ਪਰ ਜਿਹੜੀ ਇਹ ਫਿਲਮ ਆ, ਬੰਦੇ ਜਿਹੜੇ ਵੇਖ ਕੇ ਆਏ ਬਾਰਡਰ 2, ਉਹ ਇਹ ਗੱਲ ਕਹਿੰਦੇ ਵੀ ਬਾਰਡਰ 1 ਵਾਲੀ ਤਾਂ ਗੱਲ ਨਹੀਂ ਆ, ਪਰ ਇਹ ਆ ਵੀ ਫਿਰ ਵੀ ਚਲੋ ਕੁਛ ਨਾ ਕੁਛ ਤਾਂ ਬਣਾਉਣ ਦੀ ਕੋਸ਼ਿਸ਼ ਕੀਤੀ ਆ ਤੇ ਬਾਰਡਰ 1 ਦਾ ਨਾਂ ਹੀ ਇੰਨਾ ਵੀ ਬਾਰਡਰ 2 ਤਾਂ ਚੱਲ ਰਹੀ ਆ। ਮੰਨਿਆ ਜਾ ਰਿਹਾ ਵੀ ਇਹ 500 ਕਰੋੜੀ ਕਲੱਬ ਦੇ ਵਿੱਚ ਸ਼ਾਮਲ ਹੋ ਜਾਣੀ ਆ, ਕਿਉਂਕਿ ਅੱਜ ਕੱਲ੍ਹ ਫਿਲਮਾਂ ਦੀ ਕਲੈਕਸ਼ਨ ਆ ਜਿਹੜੀ ਉਹ ਕਿੰਨੇ 100 ਕਰੋੜੀ, ਕਿੰਨੇ 100 ਕਰੋੜੀ ਨਹੀਂ, ਇਹਦੇ ਉੱਤੇ ਨਿਰਭਰ ਕਰਦੀ ਗੱਲ ਆ। ਸੋ ਸੰਨੀ ਦਿਓਲ ਦੀ ਇਸ ਉਮਰ ਦੇ ਵਿੱਚ ਇਹ ਫਿਲਮ ਇੱਕ ਵਾਰ ਫੇਰ ਪੈਰ ਪੱਕੇ ਕਰਨ ਦੇ ਵਿੱਚ ਯੋਗਦਾਨ ਪਾ ਰਹੀ ਹੈ ਜੀ।
ਜੀ ਬਿਲਕੁਲ। ਸੋ ਖੈਰ ਟਹਿਣਾ ਸਾਹਿਬ, ਬਹੁਤ ਬਹੁਤ ਸ਼ੁਕਰੀਆ ਅੱਜ ਦੇ ਲਈ ਇੰਨਾ ਹੀ ਜੀ, ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਬਹੁਤ ਬਹੁਤ ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ। ਸਤਿ ਸ਼੍ਰੀ ਅਕਾਲ ਜੀ।